ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹ ਮਾਵਾਂ ਜ਼ਰੂਰ ਸੁਣੋ ਜੋ ਆਪਣੇ ਬੱਚਿਆਂ ਦੇ ਸੁਭਾਅ ਤੋਂ, ਆਦਤਾਂ ਤੋਂ ਬਹੁਤ ਪਰੇਸ਼ਾਨ ਹਨ। ਕਈ ਭੈਣਾਂ ਇਹ ਸਵਾਲ ਕਰਦੀਆਂ ਨੇ ਕਿ ਸਾਡਾ ਬੱਚਾ ਜਿੱਦ ਕਰਦਾ ਹੈ, ਸਾਡਾ ਬੱਚਾ ਹਰ ਵੇਲੇ ਗੁੱਸੇ ਦੇ ਵਿੱਚ ਰਹਿੰਦਾ ਹੈ, ਸਾਡਾ ਬੱਚਾ ਚਿੜਚਿੜਾ ਰਹਿੰਦਾ ਹੈ। ਤੇ ਉਹ ਅੱਜ ਦੀ ਵੀਡੀਓ ਨੂੰ ਜ਼ਰੂਰ ਸੁਣੋ, ਕਿਉਂਕਿ ਆਪਾਂ ਇੱਕ ਰੋਟੀ ਦੇ ਰਾਹੀਂ ਆਪਣੇ ਬੱਚੇ ਦਾ ਸੁਭਾਅ ਅਤੇ ਆਪਣੇ ਬੱਚੇ ਦੀਆਂ ਆਦਤਾਂ ਬਦਲ ਸਕਦੇ ਹਾਂ ਅਤੇ ਬੱਚੇ ਦੀ ਸਿਹਤ ਵੀ ਤੰਦਰੁਸਤ ਰਹੇਗੀ, ਜੇਕਰ ਆਪਾਂ ਰੋਟੀ ਬਣਾਉਣ ਵੇਲੇ ਇਹ ਥੋੜ੍ਹਾ ਜਿਹਾ ਬਦਲਾਵ ਕਰਦੀਆਂ ਹਾਂ। ਦੇਖੋ ਭੈਣੋ, ਹਮੇਸ਼ਾ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇਹੋ ਸਮਝਾਉਂਦੇ ਹਨ ਕਿ ਜੈਸਾ ਅੰਨ ਤੈਸਾ ਮਨ। ਤਾਂ ਰੋਟੀ ਬਣਾਉਣ ਵੇਲੇ ਭੈਣਾਂ ਦੇ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਜਿਸ ਭੈਣ ਨੇ, ਜਿਸ ਔਰਤ ਨੇ ਘਰ ਦੇ ਵਿੱਚ ਭੋਜਨ ਤਿਆਰ ਕਰਨਾ ਹੈ, ਉਹਦਾ ਮਨ ਖੁਸ਼ ਹੋਣਾ ਚਾਹੀਦਾ ਹੈ, ਉਹਦਾ ਮਨ ਗੁਰਬਾਣੀ ਵਿੱਚ ਜੁੜਿਆ ਹੋਣਾ ਚਾਹੀਦਾ ਹੈ। ਜੇਕਰ ਉਹ ਗੁਰਬਾਣੀ ਦਾ ਪਾਠ ਕਰਦੀ ਕਰਦੀ ਭੋਜਨ ਪ੍ਰਸ਼ਾਦਾ ਤਿਆਰ ਕਰਦੀ ਹੈ ਤਾਂ ਉਹ ਭੋਜਨ ਪ੍ਰਸ਼ਾਦਾ ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਅੰਮ੍ਰਿਤ ਬਣ ਕੇ ਖਾਣ ਵਾਲੇ ਜੀਆਂ ਦੇ ਉੱਤੇ ਅਸਰ ਕਰਦਾ ਹੈ ਅਤੇ ਉਹਨਾਂ ਜੀਆਂ ਦੇ ਸੁਭਾਅ ਦੇ ਵਿੱਚ, ਆਦਤਾਂ ਦੇ ਵਿੱਚ ਬਹੁਤ ਚੰਗਾ ਬਦਲਾਵ ਵੀ ਆਉਂਦਾ ਹੈ। ਫਿਰ ਸਿਰਫ ਭੈਣ ਨੇ ਹੀ ਗੁਰਬਾਣੀ ਦਾ ਪਾਠ ਕਰ ਲਿਆ, ਆਪਣੇ ਬੱਚੇ ਲਈ ਅਰਦਾਸ ਬੇਨਤੀ ਕਰ ਲਈ, ਇੰਨਾ ਹੀ ਕਾਫੀ ਨਹੀਂ, ਨਾਲ ਨਾਲ ਜੇਕਰ ਇਹ ਦੋ ਕੰਮ ਹੋਰ ਕਰ ਲੈਣ ਤਾਂ ਫਿਰ ਇਹ ਪੱਕੀ ਗਰੰਟੀ ਹੈ ਕਿ ਸਾਡੇ ਬੱਚੇ ਦੀ ਤੰਦਰੁਸਤੀ, ਤਰੱਕੀ ਦਿਨੋਂ ਦਿਨ ਵੱਧਦੀ ਜਾਂਦੀ ਹੈ। ਸਾਡੇ ਬੱਚੇ ਦਾ ਸੁਭਾਅ, ਆਦਤਾਂ ਜ਼ਰੂਰ ਬਦਲਦੀਆਂ ਹਨ। ਤਾਂ ਉਹ ਦੋ ਕੰਮ ਕਿਹੜੇ ਹਨ, ਉਹਨਾਂ ਬਾਰੇ ਅੱਜ ਦੀ ਵੀਡੀਓ ਵਿੱਚ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਨਿੱਕੀ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੀ ਹਾਂ ਕਿ ਸਾਡੇ ਮਨ ਦੇ ਉੱਤੇ, ਸਾਡੇ ਤਨ ਦੇ ਉੱਤੇ ਸਾਡੇ ਵੱਲੋਂ ਖਾਧਾ ਹੋਇਆ ਭੋਜਨ ਪ੍ਰਸ਼ਾਦਾ ਕਿਵੇਂ ਅਸਰ ਕਰਦਾ ਹੈ। ਇੱਦਾਂ ਹੀ ਕਹਿੰਦੇ ਇੱਕ ਵਾਰ ਇੱਕ ਨਗਰ ਵਿੱਚ ਇੱਕ ਸੰਤ ਰਹਿੰਦੇ ਸੀ ਜੋ ਹਰ ਕਿਸੇ ਦੀ ਮੁਸੀਬਤ ਦਾ ਹੱਲ ਕੱਢਦੇ ਸੀ, ਦੁਖੀਆਂ ਦੇ ਦੁੱਖ ਵੰਡਾਉਂਦੇ ਸਨ। ਉਹਨਾਂ ਦੇ ਕੋਲ ਹਰ ਕੋਈ ਆਉਂਦਾ ਸੀ। ਸੰਤ ਉਹਨਾਂ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਨੂੰ ਸੁਣ ਕੇ ਉਹਨਾਂ ਦਾ ਰਸਤਾ ਕੱਢਦੇ ਸੀ। ਇਸ ਕਰਕੇ ਉਸ ਨਗਰ ਦੇ ਲੋਕ ਖੁਸ਼ ਸਨ ਕਿ ਸਾਡੇ ਕੋਲ ਐਸੇ ਸੰਤ ਹਨ ਜੋ ਸਾਡੀ ਮੁਸੀਬਤ ਵੇਲੇ ਕੰਮ ਆਉਂਦੇ ਹਨ। ਹੌਲੀ ਹੌਲੀ ਉਸ ਸੰਤ ਫਕੀਰ ਜੀ ਦੀ ਪ੍ਰਸਿੱਧੀ ਇੰਨੀ ਵੱਧ ਗਈ ਕਿ ਬਾਹਰ ਦੀਆਂ ਨਜ਼ਰਾਂ ਤੱਕ ਵੀ ਪਹੁੰਚ ਗਏ। ਕਹਿੰਦੇ ਗੱਲ ਪਹੁੰਚਦਿਆਂ ਪਹੁੰਚਦਿਆਂ ਉਸ ਦੇਸ਼ ਦੇ ਰਾਜੇ ਤੱਕ ਪਹੁੰਚੀ। ਕਹਿੰਦੇ ਇੱਕ ਦਿਨ ਰਾਜਾ ਵੀ ਉਸ ਸੰਤ ਜੀ ਫਕੀਰ ਜੀ ਦੇ ਦਰਸ਼ਨ ਕਰਨ ਦੇ ਲਈ ਆਇਆ।
ਦਰਸ਼ਨ ਕੀਤੇ ਤੇ ਉਸ ਸੰਤ ਫਕੀਰ ਜੀ ਨੂੰ ਬੇਨਤੀ ਕੀਤੀ ਕਿ ਸਾਧੂ ਜੀ, ਤੁਹਾਡੇ ਕੋਲ ਇੰਨਾ ਵੱਡਾ ਗੁਣ ਹੈ, ਤੁਹਾਡੇ ਕੋਲ ਇੰਨਾ ਗਿਆਨ ਹੈ, ਤੁਸੀਂ ਇੱਕ ਜੰਗਲ ਦੇ ਵਿੱਚ ਕੁਟੀਆ ਦੇ ਵਿੱਚ ਰਹਿੰਦੇ ਹੋ, ਤੁਸੀਂ ਮੇਰੇ ਨਾਲ ਚੱਲੋ, ਤੁਹਾਨੂੰ ਮਹਿਲ ਦੇ ਵਿੱਚ ਰੱਖਾਂਗਾ, ਮੈਨੂੰ ਸੇਵਾ ਕਰਨ ਦਾ ਮੌਕਾ ਦਿਓ। ਸਾਧੂ ਜੀ ਨੇ ਬੜਾ ਸਮਝਾਇਆ ਕਿ ਨਹੀਂ ਰਾਜਾ, ਮੈਂ ਇੱਥੇ ਖੁਸ਼ ਹਾਂ, ਮੇਰੇ ਕੋਲ ਸਵੇਰੇ ਸ਼ਾਮ ਸੰਗਤ ਆਉਂਦੀ ਹੈ, ਮੈਂ ਰੱਬ ਦਾ ਨਾਮ ਲੈਂਦਾ ਹਾਂ ਤੇ ਮੈਂ ਖੁਸ਼ ਹਾਂ, ਮੈਨੂੰ ਬਹੁਤ ਐਸ਼ ਆਰਾਮ ਦੀ ਕੋਈ ਲੋੜ ਨਹੀਂ, ਮੈਨੂੰ ਦੋ ਪ੍ਰਸ਼ਾਦੇ ਦੀ ਲੋੜ ਹੈ, ਉਹ ਮੈਨੂੰ ਮਿਲ ਜਾਂਦੇ ਹਨ, ਸੋ ਤੁਸੀਂ ਤਕਲੀਫ ਨਾ ਕਰੋ। ਪਰ ਕਹਿੰਦੇ ਰਾਜਾ ਜਿੱਦ ਕਰਦਾ। ਰਾਜੇ ਨੇ ਜ਼ਬਰਦਸਤੀ ਕਰਕੇ, ਜਿੱਦ ਕਰਕੇ ਸੰਤ ਜੀ ਨੂੰ ਆਪਣੇ ਨਾਲ ਘਰ ਲੈ ਆਂਦਾ, ਆਪਣੇ ਮਹਿਲ ਦੇ ਵਿੱਚ ਲੈ ਆਂਦਾ। ਕੁਝ ਦਿਨ ਮਹਿਲ ਦੇ ਵਿੱਚ ਸੰਤ ਰੁਕ ਜਾਂਦੇ ਹਨ ਤੇ ਸੋਹਣਾ ਆਸਣ ਵਿਛਾ ਦਿੱਤਾ, ਸੋਹਣੇ ਭੋਜਨ ਪ੍ਰਸ਼ਾਦਾ ਛਕਾਇਆ। ਕਹਿੰਦੇ ਦਿਨੋਂ ਦਿਨ ਸਾਧੂ ਜੀ ਦੇ ਸੁਭਾਅ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਆ ਰਿਹਾ ਸੀ। ਸਾਧੂ ਜੀ ਖੁਦ ਵੀ ਸਮਝ ਨਹੀਂ ਪਾ ਰਹੇ ਸੀ ਕਿ ਮੇਰੇ ਸੁਭਾਅ ਦੇ ਵਿੱਚ ਇੰਨਾ ਚੇਂਜ ਕਿਉਂ ਹੋ ਰਿਹਾ ਹੈ। ਕਹਿੰਦੇ ਹੁਣ ਸਾਧੂ ਉੱਥੋਂ ਆਉਣ ਦਾ ਨਾਮ ਵੀ ਨਹੀਂ ਲੈ ਰਹੇ ਸਨ। 4-5 ਮਹੀਨੇ ਸਾਧੂ ਜੀ ਉਸ ਮਹਿਲ ਦੇ ਵਿੱਚ ਰੁਕੇ। ਕਹਿੰਦੇ ਇੱਕ ਦਿਨ ਸਾਧੂ ਦੇ ਮਨ ਦੇ ਵਿੱਚ ਖਿਆਲ ਆਇਆ, ਕਿਉਂ ਨਾ ਇੱਥੋਂ ਭੱਜ ਜਾਵਾਂ, ਤੇ ਉਹਨਾਂ ਨੇ ਭੱਜਣ ਲੱਗਿਆ ਰਾਣੀ ਦੇ ਕੁਝ ਗਹਿਣੇ ਚੋਰੀ ਕਰ ਲਏ ਜੋ ਬਹੁਤ ਕੀਮਤੀ ਸਨ। ਉਹ ਚੁੱਕ ਕੇ ਮਹਿਲ ਛੱਡ ਕੇ ਸਾਧੂ ਭੱਜ ਗਏ। ਅਗਲੇ ਦਿਨ ਰਾਜਾ ਤੱਕ ਖਬਰ ਪਹੁੰਚੀ ਕਿ ਰਾਜੇ ਨੇ ਵੀ ਉਹ ਸਾਧੂ ਜੀ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਇੱਧਰ ਸਾਧੂ ਜੀ ਰਾਜੇ ਤੋਂ ਬਚਦੇ ਬਚਾਉਂਦੇ ਜੰਗਲ ਵਿੱਚ ਪਹੁੰਚ ਗਏ ਤੇ ਜੰਗਲ ਦੇ ਵਿੱਚ ਪਹੁੰਚੇ, ਉੱਥੇ ਜਾ ਕੇ ਥੱਕ ਗਏ ਤੇ ਭੁੱਖ ਵੀ ਬਹੁਤ ਲੱਗੀ ਸੀ। ਕਹਿੰਦੇ ਇੱਕ ਦਰਖਤ ਦੇ ਹੇਠਾਂ ਬੈਠ ਗਏ। ਦਰਖਤ ਦੇ ਹੇਠਾਂ ਬੈਠ ਕੇ ਸਾਹ ਲਿਆ ਤੇ ਕਹਿੰਦੇ ਅਚਾਨਕ ਉੱਪਰੋਂ ਇੱਕ ਫਲ ਭੁੰਜੇ ਡਿੱਗਿਆ ਤੇ ਹੁਣ ਸਾਧੂ ਨੂੰ ਭੁੱਖ ਵੀ ਲੱਗੀ ਸੀ। ਇਸ ਕਰਕੇ ਸਾਧੂ ਨੇ ਝੱਟ ਹੀ ਬਿਨਾਂ ਦੇਖਿਆਂ ਉਹ ਫਲ ਖਾ ਲਿਆ। ਹੁਣ ਉਹ ਫਲ ਦੇ ਵਿੱਚ ਪਤਾ ਨਹੀਂ ਕੀ ਸੀ। ਕਹਿੰਦੇ ਉਹ ਇੱਕ ਹਫ਼ਤਾ ਸਾਧੂ ਉੱਥੇ ਜੰਗਲ ਦੇ ਵਿੱਚ ਪਿਆ ਰਿਹਾ। ਸਾਧੂ ਜੀ ਬਿਮਾਰ ਹੋ ਗਏ ਤੇ ਉਹਨਾਂ ਦਾ ਸਰੀਰ ਬਿਲਕੁਲ ਵੀ ਚੱਲ ਫਿਰ ਨਹੀਂ ਸੀ ਸਕਦਾ। ਜਦੋਂ ਸੂਰਜ ਦੀ ਪਹਿਲੀ ਕਿਰਨ ਸਾਧੂ ਜੀ ਤੇ ਪਈ ਤਾਂ ਸਾਧੂ ਜੀ ਦੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਮਨਾ, ਤੂੰ ਆਹ ਕੰਮ ਕਰਕੇ ਕੀ ਖੱਟਿਆ ਅਤੇ ਇਹ ਕੰਮ ਕਿਉਂ ਕੀਤਾ? ਤੈਨੂੰ ਤਾਂ ਮਾਇਆ ਦੇ ਨਾਲ ਕੋਈ ਪਿਆਰ ਨਹੀਂ ਸੀ, ਤੂੰ ਇਹ ਮਾਇਆ ਦੇ ਗਹਿਣੇ ਕੀ ਕਰਨੇ ਜਿਹੜੇ ਤੂੰ ਲੈ ਕੇ ਉੱਥੋਂ ਭੱਜ ਪਿਆ। ਕਹਿੰਦੇ ਮਨ ਦੇ ਵਿੱਚ ਬਹੁਤ ਪਛਤਾਵਾ ਹੋਇਆ। ਕਹਿੰਦੇ ਹਿੰਮਤ ਕਰਕੇ ਥੋੜ੍ਹਾ ਬਹੁਤ ਉੱਥੋਂ ਹੋਰ ਦਰਖਤ ਲਾਗੇ ਗਏ ਤੇ ਉੱਥੋਂ ਦੇਖ ਕੇ ਚੰਗੇ ਫਲ ਖਾਧੇ। ਚੰਗੇ ਫਲ ਖਾਧੇ ਤੇ ਰਸਤੇ ਦੇ ਵਿੱਚ ਪਾਣੀ ਦੀ ਤਲਬ ਲੱਗੀ ਤਾਂ ਪਾਣੀ ਪੀਤਾ। ਸਾਧੂ ਆਪਣੇ ਉਹ ਗਹਿਣਿਆਂ ਦਾ, ਪੈਸਿਆਂ ਦਾ ਥੈਲਾ ਲੈ ਕੇ ਰਾਜੇ ਦੇ ਦਰਬਾਰ ਪਹੁੰਚਿਆ। ਰਾਜੇ ਦੇ ਦਰਬਾਰ ਪਹੁੰਚ ਕੇ ਸਾਰਾ ਧਨ ਗਹਿਣਾ ਵਾਪਸ ਕਰ ਦਿੱਤਾ ਤੇ ਰਾਜੇ ਤੋਂ ਮਾਫੀ ਮੰਗੀ। ਰਾਜੇ ਨੇ ਕਿਹਾ ਕਿ ਸਾਧੂ ਜੀ, ਤੁਸੀਂ ਵਾਪਸ ਹੀ ਆਉਣਾ ਸੀ ਤੇ ਧਨ ਦੇ ਵਿੱਚੋਂ ਕੁਝ ਖਰਚਣਾ ਵੀ ਨਹੀਂ ਸੀ ਤੇ ਵਾਪਸ ਦੇਣਾ ਸੀ, ਤੇ ਚੋਰੀ ਕਰਕੇ ਭੱਜੇ ਹੀ ਕਿਉਂ? ਕਹਿੰਦੇ ਸਾਧੂ ਜੀ ਨੇ ਕਿਹਾ ਕਿ ਰਾਜਾ, ਮੈਨੂੰ ਤਾਂ ਖੁਦ ਨਹੀਂ ਪਤਾ ਕਿ ਮੈਂ ਇਹ ਕੰਮ ਕਿਉਂ ਕੀਤਾ।
ਕਹਿੰਦੇ, ਅੱਜ ਮੈਨੂੰ ਹਫ਼ਤਾ ਹੋ ਗਿਆ ਮੈਂ ਕੁਝ ਵੀ ਖਾਧਾ ਪੀਤਾ ਨਹੀਂ। ਤੇਰੇ ਘਰ ਦਾ ਜੋ ਵੀ ਮੈਂ ਅੰਨ ਪਾਣੀ ਖਾਧਾ ਸੀ, ਉਹਦਾ ਅਸਰ ਮੇਰੇ ਅੰਦਰੋਂ ਖਤਮ ਹੋਇਆ ਹੈ, ਤਾਂ ਮੈਨੂੰ ਸੋਝੀ ਆਈ ਹੈ ਕਿ ਮੇਰੇ ਨਾਲ ਇਹ ਸਭ ਕੁਝ ਕਿਉਂ ਹੋਇਆ। ਸਾਧੂ ਨੇ ਕਿਹਾ ਕਿ ਰਾਜਾ, ਮੈਂ ਤੇਰੇ ਘਰ ਦੇ ਵਿੱਚ ਪਿਛਲੇ 5-6 ਮਹੀਨਿਆਂ ਤੋਂ ਰਹਿ ਰਿਹਾ ਹਾਂ, ਤੇਰੇ ਘਰ ਦਾ ਭੋਜਨ ਖਾ ਰਿਹਾ ਹਾਂ। ਤੇਰੇ ਭੋਜਨ ਦੇ ਅਸਰ ਦੇ ਕਰਕੇ ਮੇਰਾ ਸੁਭਾਅ ਇੱਦਾਂ ਦਾ ਬਣ ਗਿਆ ਹੈ, ਮੇਰਾ ਸੁਭਾਅ ਬਦਲ ਗਿਆ ਹੈ, ਕਿਉਂਕਿ ਤੇਰੇ ਘਰ ਦੇ ਵਿੱਚ ਜੋ ਵੀ ਧਨ ਆ ਰਿਹਾ ਸੀ ਉਹ ਇਮਾਨਦਾਰੀ ਦਾ ਨਹੀਂ ਸੀ। ਜਾਂ ਤਾਂ ਤੂੰ ਕਿਸੇ ਤੋਂ ਖੋਹ ਕੇ ਲਿਆ ਹੈ, ਜਾਂ ਤੂੰ ਕਿਸੇ ਦੇ ਉੱਤੇ ਜਿੱਤ ਪ੍ਰਾਪਤ ਕਰਕੇ ਲਿਆ ਹੈ। ਜੋ ਵੀ ਧਨ ਤੇਰੇ ਘਰ ਵਿੱਚ ਆ ਰਿਹਾ ਹੈ, ਇਹਦੇ ਪਿੱਛੇ ਜਾਂ ਤਾਂ ਤੇਰੀ ਚੁਸਤ ਚਲਾਕੀ ਹੈ, ਜਾਂ ਤੇਰੀ ਈਰਖਾ ਹੈ, ਜਾਂ ਹੰਕਾਰ ਹੈ। ਇਸ ਕਰਕੇ ਤੇਰੇ ਘਰ ਦਾ ਭੋਜਨ ਖਾ ਕੇ ਮੈਂ ਤੇਰੇ ਵਰਗਾ ਹੋ ਗਿਆ ਹਾਂ। ਤੂੰ ਕਿੰਨਾ ਧਨ ਦੌਲਤ ਇਕੱਠਾ ਕਰ ਰਿਹਾ ਹੈ, ਪਰ ਰੱਜ ਨਹੀਂ ਰਿਹਾ। ਉਸੇ ਹੀ ਤਰ੍ਹਾਂ ਮੇਰੇ ਵੀ ਮਨ ਵਿੱਚ ਇਹ ਲਾਲਚ ਆ ਗਿਆ ਸੀ, ਤਾਂ ਮੈਂ ਤੇਰੇ ਘਰੋਂ ਧਨ ਲੈ ਕੇ ਭੱਜ ਗਿਆ। ਪਰ ਜਿਉਂ ਹੀ ਤੇਰੇ ਘਰ ਦੇ ਅੰਨ ਦਾ ਅਸਰ ਮੇਰੇ ਅੰਦਰੋਂ ਖਤਮ ਹੋਇਆ ਤਾਂ ਮੈਨੂੰ ਸੋਝੀ ਆਈ ਮੈਂ ਕੀ ਸੀ ਤੇ ਕੀ ਬਣ ਗਿਆ। ਸੋ ਸੰਗਤ ਜੀ, ਇਹ ਕਹਾਣੀ ਸਾਨੂੰ ਇਹ ਸਿੱਖਿਆ ਦਿੰਦੀ ਹੈ। ਕਹਾਣੀ ਦੇ ਪਾਤਰਾਂ ਵੱਲ, ਕਹਾਣੀ ਦੀਆਂ ਘਟਨਾਵਾਂ ਵੱਲ ਨਹੀਂ ਜਾਣਾ, ਕਹਾਣੀ ਦੀ ਸਿੱਖਿਆ ਵੱਲ ਜਾਣਾ ਹੈ। ਅਤੇ ਕਹਾਣੀ ਦੀ ਸਿੱਖਿਆ ਸਾਨੂੰ ਬਹੁਤ ਵੱਡਾ ਸਬਕ ਸਿਖਾਉਂਦੀ ਹੈ ਕਿ ਜੋ ਵੀ ਭੋਜਨ ਪ੍ਰਸ਼ਾਦਾ ਅਸੀਂ ਛਕਦੇ ਹਾਂ, ਉਹ ਸਾਡੇ ਤਨ ਤੇ ਮਨ ਤੇ ਦੋਵਾਂ ਤੇ ਅਸਰ ਪਾਉਂਦਾ ਜ਼ਰੂਰ ਹੈ। ਇਹ ਸਾਡੀਆਂ ਆਦਤਾਂ, ਸਾਡੇ ਸੁਭਾਅ ਨੂੰ ਬਦਲਣ ਦੀ ਤਾਕਤ ਰੱਖਦਾ ਹੈ। ਸਾਡੇ ਬਜ਼ੁਰਗ, ਸਾਡੇ ਸੰਤ ਮਹਾਂਪੁਰਖ ਇਹੋ ਜਿਹੀਆਂ ਕਹਾਣੀਆਂ ਸਾਨੂੰ ਸੁਣਾਉਂਦੇ ਸਨ ਤਾਂ ਜੋ ਸਾਨੂੰ ਸਹੀ ਗਿਆਨ ਮਿਲ ਸਕੇ, ਸਾਨੂੰ ਅਕਲ ਆਵੇ, ਸਾਨੂੰ ਮੱਤ ਆਵੇ, ਸਾਨੂੰ ਆਪਣੀ ਸੋਝੀ ਆਵੇ। ਸੋ ਇਹ ਕਹਾਣੀ ਸੁਣਾਉਣ ਦਾ ਮਕਸਦ ਵੀ ਇਹੀ ਸੀ ਕਿ ਆਪਾਂ ਵੀ ਕੁਝ ਸਮਝ ਸਕੀਏ। ਭੈਣਾਂ ਜਦੋਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਉਹ ਪਹਿਲਾਂ ਤਾਂ ਆਪ ਗੁਰਬਾਣੀ ਦਾ ਪਾਠ ਕਰਦਿਆਂ ਹੋਇਆਂ ਭੋਜਨ ਬਣਾਉਣ, ਰੋਟੀ ਦੇ ਵਿੱਚ ਗੁਰਬਾਣੀ ਦਾ ਗਿਆਨ ਮਿਲ ਜਾਵੇਗਾ। ਉਹ ਗਿਆਨ ਜਦੋਂ ਸਾਡੇ ਬੱਚੇ ਦੇ ਅੰਦਰ ਜਾਂ ਘਰ ਦੇ ਕਿਸੇ ਵੀ ਜੀਅ ਦੇ ਅੰਦਰ ਜਾਵੇਗਾ, ਉਹਦਾ ਜੀਵਨ ਜ਼ਰੂਰ ਬਦਲੇਗਾ। ਤੇ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਭੈਣਾਂ ਇੱਕ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਕਿ ਵਾਹਿਗੁਰੂ ਅਕਾਲ ਪੁਰਖ ਜੀ, ਇਹ ਜੋ ਵੀ ਅੰਨ ਪਾਣੀ ਸਾਡੇ ਘਰ ਵਿੱਚ ਬਣ ਰਿਹਾ ਹੈ, ਜੇਕਰ ਇਹਨੂੰ ਬਣਾਉਂਦਿਆਂ ਹੋਇਆਂ ਸਾਡੇ ਤੋਂ ਕੋਈ ਗਲਤੀ ਹੋਈ ਹੈ, ਸਤਿਗੁਰ ਸੱਚੇ ਪਾਤਸ਼ਾਹ ਉਹ ਗਲਤੀ ਦੀ ਸਜ਼ਾ ਮੇਰੇ ਬੱਚਿਆਂ ਨੂੰ ਨਾ ਦਿਓ। ਸਤਿਗੁਰ ਸੱਚੇ ਪਾਤਸ਼ਾਹ ਮੇਰੇ ਬੱਚੇ ਨੂੰ ਚੰਗੀ ਮੱਤ ਬੁੱਧ ਬਖਸ਼ਣਾ। ਸਤਿਗੁਰ ਸੱਚੇ ਪਾਤਸ਼ਾਹ ਮੇਰੇ ਬੱਚੇ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ। sukhmani sahib ਜੀ ਦੀਆਂ ਇਹ ਦੋ ਪੰਕਤੀਆਂ ਦਾ ਜਾਪ ਬੱਚੇ ਦੇ ਭੋਜਨ ਨੂੰ ਬਣਾਉਣ ਵੇਲੇ ਜਾਂ ਉਹਨੂੰ ਖਵਾਉਣ ਦੇ ਵੇਲੇ ਸਵੇਰੇ ਸਵੇਰ ਉਹ ਜਦੋਂ ਸੁੱਤਾ ਪਿਆ ਹੁੰਦਾ ਹੈ, ਉਹਦੇ ਸਿਰ ਦੇ ਉੱਤੇ ਹੱਥ ਫੇਰ ਕੇ ਇਹ ਦੋ ਪੰਕਤੀਆਂ ਦਾ ਜਾਪ ਜ਼ਰੂਰ ਕਰੀਏ। ਸਿਰਫ ਮਾਂ ਨੇ ਪਾਠ ਕਰਕੇ ਭੋਜਨ ਪ੍ਰਸ਼ਾਦਾ ਬਣਾਇਆ, ਇਹ ਅਰਦਾਸ ਬੇਨਤੀ ਕੀਤੀ, ਉਹਦੇ ਨਾਲ ਨਾਲ ਜੇਕਰ ਬੱਚਾ ਵੀ ਇਹ ਦੋ ਕੰਮ ਕਰੇ ਤਾਂ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋ ਜਾਵੇਗੀ। ਬੱਚੇ ਨੂੰ ਵੀ ਇਹ ਆਦਤ ਬਚਪਨ ਤੋਂ ਹੀ ਪਾਉਣੀ ਚਾਹੀਦੀ ਹੈ।
ਪੁੱਤਰ, ਜਦੋਂ ਵੀ ਆਪਾਂ ਭੋਜਨ ਪ੍ਰਸ਼ਾਦਾ ਛਕਣਾ ਹੈ, ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ। ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਫਿਰ ਭੋਜਨ ਛਕਣਾ ਹੈ। ਅਤੇ ਦੂਸਰੀ ਆਦਤ ਇਹ ਖਾਸ ਧਿਆਨ ਰੱਖਣਾ, ਕਿਉਂਕਿ ਅੱਜ ਕੱਲ੍ਹ ਇਹ ਆਦਤ ਨਿਆਣਿਆਂ ਸਿਆਣਿਆਂ ਸਭ ਦੇ ਵਿੱਚ ਹੈ ਕਿ ਜਦੋਂ ਵੀ ਉਹ ਭੋਜਨ ਪ੍ਰਸ਼ਾਦਾ ਛਕਦੇ ਨੇ ਤਾਂ ਉਹਨਾਂ ਦਾ ਧਿਆਨ ਟੀਵੀ ਮੋਬਾਈਲ ਵਿੱਚ ਹੁੰਦਾ ਹੈ। ਉਹ ਮੋਬਾਈਲ ਚਲਾਉਂਦਿਆਂ ਹੋਇਆਂ, ਟੀਵੀ ਦੇਖਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਛਕਦੇ ਨੇ। ਤਾਂ ਫਿਰ ਭੋਜਨ ਪ੍ਰਸ਼ਾਦੇ ਦੇ ਨਾਲ ਨਾਲ ਜੋ ਜਾਣਕਾਰੀ ਅਸੀਂ ਅੰਦਰ ਭੇਜ ਰਹੇ ਹਾਂ, ਤਾਂ ਭੋਜਨ ਪ੍ਰਸ਼ਾਦਾ ਛਕਦਿਆਂ ਛਕਦਿਆਂ ਜੋ ਚੀਜ਼ ਅਸੀਂ ਦੇਖ ਰਹੇ ਹਾਂ, ਸੁਣ ਰਹੇ ਹਾਂ, ਉਹ ਵੀ ਚੀਜ਼ ਸਾਡੇ ਅੰਦਰ ਜਾ ਰਹੀ ਹੈ। ਤਾਂ ਇਸ ਕਰਕੇ ਇਹ ਆਦਤ ਬੱਚੇ ਦੀ ਜ਼ਰੂਰ ਬਦਲਣੀ ਹੈ। ਜਦੋਂ ਵੀ ਭੋਜਨ ਪ੍ਰਸ਼ਾਦਾ ਛਕਣਾ ਹੈ, ਛਕਾਉਣਾ ਹੈ, ਬੱਚੇ ਲਈ ਬਣਾਉਣਾ ਹੈ, ਇਹ ਨਿਯਮ ਆਪਣੇ ਘਰ ਵਿੱਚ ਬਣਾਉਣਾ ਹੈ। ਰੋਟੀ ਖਾਣ ਲੱਗਿਆਂ ਟੀਵੀ ਮੋਬਾਈਲ ਦੋਵੇਂ ਬੰਦ ਹੋਣ ਅਤੇ ਭੋਜਨ ਪ੍ਰਸ਼ਾਦਾ ਬਣਾਉਣ ਲੱਗਿਆਂ ਨਾਮ ਜਪਣਾ ਹੈ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਗੁਰਬਾਣੀ ਦਾ ਪਾਠ ਮਨ ਅੰਦਰ ਚੱਲਦਾ ਰਹੇ ਹਰ ਵਕਤ। ਆਪਣੇ ਟੀਵੀ ਮੋਬਾਈਲ ਦੇ ਉੱਤੇ ਗੁਰਬਾਣੀ ਦਾ ਪਾਠ ਲਗਾਇਆ ਕਰੋ, ਸੁਣਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ। ਜਦੋਂ ਭੋਜਨ ਪ੍ਰਸ਼ਾਦਾ ਬੱਚੇ ਨੂੰ ਛਕਾਉਣਾ ਹੈ, ਉਦੋਂ ਵੀ ਮਨ ਵਿੱਚ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਚੱਲੇ ਅਤੇ ਬੱਚੇ ਨੂੰ ਭੋਜਨ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਚੰਗੀ ਤਰ੍ਹਾਂ ਹੱਥ ਧਵਾ ਕੇ ਉਹਨੂੰ ਕਹਿਣਾ ਕਿ ਸਿਰ ਢੱਕ ਕੇ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ, ਫਿਰ ਭੋਜਨ ਪ੍ਰਸ਼ਾਦਾ ਛਕੋ। ਅਤੇ ਭੋਜਨ ਪ੍ਰਸ਼ਾਦਾ ਖਾਣ ਵੇਲੇ ਟੀਵੀ ਮੋਬਾਈਲ ਬਿਲਕੁਲ ਨਹੀਂ ਚਲਾਉਣਾ। ਇਹ ਤਿੰਨ ਚਾਰ ਆਦਤਾਂ ਆਪਾਂ ਘਰ ਦੇ ਵਿੱਚ ਬਦਲ ਲਈਏ ਤਾਂ ਸੱਚ ਕਰਕੇ ਜਾਣਿਓ, ਸਾਡੇ ਬੱਚੇ ਦੇ ਸੁਭਾਅ, ਆਦਤਾਂ ਦੇ ਵਿੱਚ, ਸਿਹਤ ਦੇ ਵਿੱਚ ਬਹੁਤ ਚੰਗਾ ਬਦਲਾਅ ਆਵੇਗਾ। ਸੋ ਅੱਜ ਦੀ ਵੀਡੀਓ ਜੇਕਰ ਇਹ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਕਮੈਂਟ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।